ਬਾਬਾ ਵੀ ਫਤਿਹ। ਗਰਾਊਂਡ ਵੀ ਸਾਡਾ ਬਣਾਉਣ ਵਾਲਾ ਥੋੜਾ ਜਿਹਾ, ਅੱਜ ਬਾਬੇ ਦੀ ਕਿਰਪਾ ਦੇ ਨਾਲ ਮਾਰਿਆ, ਮਾਰ ਕੇ ਸੁਭਾਗਾ ਸੁਭੂਗਾ। ਉਰੇ ਨੂੰ ਹੋ ਜਾਓ ਪੱਤੇ, ਉਰੇ ਆ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ, ਐ ਨੂੰ ਆ ਜਾਓ, ਐ ਨੂੰ, ਐ ਨੂੰ, ਐ ਨੂੰ, ਐ ਨੂੰ ਜਾਣਾ ਆਪਾਂ। ਹਾਂ, ਇੱਧਰ ਪਰੇ ਨੂੰ ਹੋ ਜਾਓ ਮਾੜਾ ਜਿਹਾ। ਚਲ ਵੀ ਰੈਡੀ। ਜਵਾਕਾਂ ਦੇ ਤੁਸੀਂ ਦਸ ਲਾਉਣੇ ਆ, ਤੁਸੀਂ ਵੀਹ ਲਾਉਣੇ ਆ ਵੀ, ਨਵੇਂ ਕਿੰਨੇ ਮਰਜ਼ੀ ਲਾਉਣ। ਰੈਡੀ ਗੋ। ਟਕਾ ਕੇ, ਟਕਾ ਕੇ, ਟਕਾ ਕੇ। ਇੱਧਰਲੇ ਪਾਸੇ ਰਹੋ ਪੁੱਤ ਤੁਸੀਂ, ਇੱਧਰ ਉਰੇ ਨੂੰ ਆ ਜਾਓ ਬਾਹਰ। ਜਿਹੜੇ ਨਵੇਂ ਆ ਪੰਜ ਲਾ ਲਓ, ਛੇ ਲਾ ਲਓ, ਅੱਠ ਲਾ ਲਓ, ਦਸ ਲਾ ਲਓ, ਠੀਕ ਆ। ਲਾਈਨ 'ਚ ਹੋਵੋ ਭਾਈ ਸਿੰਮੂ ਮਿੱਤੂ ਸਾਹਿਬ, ਲਾਈਨ 'ਚ ਹੋਵੋ ਆਪਦੀ ਆਪਦੀ ਲਾਈਨ ਦੇ ਵਿੱਚ। ਮੁੜਿਆ ਕਰੋ ਨਾਲ ਟਾਈਮ ਨਾਲ। ਹਰੇਕ ਐਕਸਰਸਾਈਜ਼ ਸਮਾਰ ਕੇ ਲਾਉਣੀ ਆ, ਭਰਾ ਬਣ ਕੇ, ਪੁੱਤ ਬਣ ਕੇ, ਐ ਦਿਮਾਗ ਨਾਲ, ਠੀਕ ਆ। ਫਾਹਾ ਨਹੀਂ ਵੱਢਣਾ, ਗਿਣਤੀ ਨਹੀਂ ਪੂਰੀ ਕਰਨੀ। ਚਲੋ ਵੀ ਪੰਦਰਾਂ, ਟਕਾ ਕੇ, ਟਕਾ ਕੇ, ਜਮਾ ਟਕਾ ਕੇ। ਉਹ ਬੱਲੇ ਮੀਤਿਆ, ਹਾਂ ਮੀਤਾ ਬਾਬਾ ਵੀ ਤੇ ਪੰਜ ਹੀ, ਪੰਜ ਹੀ ਪੁੱਤ, ਪੰਜ ਹੀ, ਤੁਸੀਂ ਛੋਟੇ ਹੋ ਬਾਹਲੇ। ਕੀ ਉਹ ਟਰੰਕ ਜੇ ਆ ਦੇ ਪਏ। ਹਾਂ, ਸੱਟ ਜਾ ਕੇ ਬੱਚਾ ਟਕਾ ਕੇ ਪੁੱਤ ਮਾਰ ਕੇ ਮਜ਼ੇ ਨਾਲ, ਠੀਕ ਆ। ਚਲੋ ਦਸ। Good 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 good, ਬਹੁਤ ਵਧੀਆ, ਬਹੁਤ ਵਧੀਆ। ਮਲਸੀਆਂ ਵਾਲਿਆ ਨਹੀਂ ਲੱਗਦੇ ਨਾ ਲਾ, ਤੈਨੂੰ ਪਹਿਲੇ ਦਿਨ ਤੋਂ ਮੈਂ ਰੋਕਦਾ ਨਾ, ਤੂੰ ਰੁਕਿਆ ਨਹੀਂ, ਠੀਕ ਆ। ਹੁਣ ਲੱਤਾਂ ਟਾਈਟ ਹੋਈ ਹੋਈ ਸਾਰਾ ਕੁਛ ਜਾਣਦੇ, ਹੁਣ ਤੂੰ ਲੱਸਾਂ ਰੱਸਾ ਰੁੱਸਾ ਲੰਕ ਲਾ, ਡੰਡ ਲਾ ਲਾ, ਠੀਕ ਆ। ਚਲੋ ਵੀ ਰੈਡੀ, ਵੀਹ ਗੋ। ਨਵੇਂ ਪੰਜ ਲਾ ਲਓ, ਦਸ ਲਾ ਲਓ, ਛੇ ਲਾ ਲਓ, ਚਾਰ ਲਾ ਲਓ, ਜਿੰਨੇ ਲੱਗਦੇ ਆ ਪੁੱਤ ਲਾ ਲਓ, ਠੀਕ ਆ। ਹਾਂ, ਕੋਈ ਨਹੀਂ, ਇੱਕ ਇੱਕ ਦੋ ਮਹੀਨੇ ਬਾਅਦ ਤੁਸੀਂ ਸੌ ਸੌ ਲਾਉਣ ਲੱਗ ਜਾਣਾ। ਬਸ ਜੇ ਤਰਤੀਬ ਬਾਹਰ ਚੱਲੋਗੇ ਤਾਂ ਵਧੀਆ ਗੱਲ ਆ, ਨਹੀਂ ਤਾਂ ਔਖਾ ਹੋਣਾ ਪੈਣਾ। ਆਹ ਦੇਖ ਲੈ ਹੁਣ ਇਹ ਕੁੰਡਾ ਕਰਾਈ ਫਿਰਦਾ ਆਪਦਾ, ਇਹਨੂੰ ਬਹੁਤ ਰੋਕਿਆ ਮੈਂ, ਇਹ ਤਿੰਨ ਵਜੇ ਰੈਡੀ ਹੋ ਜਾਂਦਾ ਸੀ ਪਗੜੀ ਸ਼ਰਤ ਲੈ ਕੇ ਵੀ ਬਾਈ ਨਾ ਮੈਂ ਨਹੀਂ ਹਟਦਾ। ਜਿਹੜੇ ਨਵੇਂ ਆ ਪੰਜ ਲਾ ਲਓ, ਛੇ ਲਾ ਲਓ ਪਤਲਾ, ਠੀਕ ਆ। ਪੁਰਾਣੇ ਲਾਓ। ਚਲੋ ਵੀ ਤੀਹ ਦਾ ਪੂਰੇ ਕਰਨੇ ਆ ਬੱਚਾ ਬਾਂਡੀ, ਤੁਸੀਂ ਪੰਜ ਹੀ ਕਰਨੇ ਆ। ਉਹ ਬੱਲੇ ਵੀ ਤੇਰੇ ਮੀਤਾ ਅੰਗਰੇਜ਼ੀ ਫੌਕ ਬਣਿਆ ਫਿਰਦਾ। ਇਹ ਤੂੰ ਡੱਡੂ ਸੱਪਾ ਲਾਉਣਾ ਪੁੱਤ, ਡੱਡੂ ਸੱਪਾ ਲਾ ਕੇ ਦਿਖਾ ਨਹੀਂ ਤੇ ਹੱਥ ਨਹੀਂ ਲਾਉਣੇ। ਹਾਂ, ਇੱਕ, ਦੋ, ਗੁੱਡ, ਤਿੰਨ, ਲੈ ਆ ਗਿਆ ਤੂੰ ਤਾਂ ਜਮਾਂ ਹੀ। ਲੈ ਐ ਐ ਬਾਹਾਂ ਦੇ ਨਾਲ ਪੁੱਤ, ਐ ਬਾਹਾਂ ਦੇ ਨਾਲ, ਐ ਬਾਹਾਂ ਦੇ ਨਾਲ ਉੱਠਣਾ ਹੁੰਦਾ, ਜਿਵੇਂ ਕਬੂਤਰ ਨਹੀਂ ਉੱਡਦਾ। ਆਪਾਂ ਉੱਡਣਾ ਇਹਦੇ ਨਾਲ, ਬਾਹਾਂ ਦੇ ਨਾਲ ਉੱਡਣਾ ਆਪਾਂ। ਬਾਹਾਂ ਨਾਲ ਯੂਜ਼ ਕਰਨੀਆਂ ਨੇ ਜਦੋਂ ਆਪਾਂ ਡੱਡੂ ਹੜੱਪਾ ਲਾਉਨੇ ਆ ਪੁੱਤ, ਬਾਹਾਂ ਯੂਜ਼ ਕਰਨੀਆਂ ਨਾਲ, ਅੱਧਾ ਬਾਹਾਂ ਦਾ ਜ਼ੋਰ ਲੱਗਦਾ, ਠੀਕ ਆ? ਚਲੋ ਰੈਡੀ, ਦਸ, ਮਜ਼ੇ ਨਾਲ। ਤੁਸੀਂ ਪੰਜ ਪੰਜ ਹੀ ਲਾਉਣੀਆਂ ਨੇ ਭਾਈ ਸਾਹਿਬ। ਹੋਰ ਵੀ ਇੱਕ ਮਿੰਟ ਆਉਣਾ ਮੈਂ। ਚਲੋ ਵੇ ਪੁੱਤ, ਹੁਣ ਹੱਥ ਲਾ ਕੇ ਚੱਲ, ਰਾਸਤਾ ਦਸ ਹੱਥ ਲਾ ਕੇ ਮੈਂ ਲਾਈ। ਹਾਂ ਚੱਲ, ਦਸ, ਵੀਹ ਲਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਲੈ ਨਵੇਂ ਦਸ ਲਾ ਲਿਓ, ਪੁਰਾਣੇ ਵੀਹ ਵੀਹ ਪੂਰੇ ਕਰੋ। ਚਲੋ ਮਿੱਤੂ, ਤੁਸੀਂ ਵੀ ਮਿੱਤੂ ਹੱਥ ਲਾ ਕੇ ਉਵੇਂ ਹੀ ਜਿਵੇਂ ਇਹ ਭੱਜਦੇ। ਹਾਂ, ਉਹ ਬੱਲੇ ਤੇਰੇ ਮਿੱਤਿਆ, ਮਿੱਤਾ ਸਾਲਾ ਤਾਹਾਂ ਨੂੰ ਬੜਾ ਫੁੱਟਦਾ। ਗੁੱਡ ਗੁੱਡ, ਕੋਈ ਨਹੀਂ ਕੋਈ ਨਹੀਂ, ਛੇ ਲਾ ਲਓ, ਚਾਰ ਲਾ ਲਓ ਪੁੱਤ, ਕੋਈ ਚੱਕਰ ਨਹੀਂ, ਠੀਕ ਆ? ਹਾਂ, ਹੌਲੀ, step by step exercise, step by step. ਮਹੀਨੇ ਦੋ ਮਹੀਨੇ ਬਾਅਦ ਤੁਸੀਂ ਦੋ ਦੋ ਸੌ ਦਾ ਲਾਈ ਜਾਓ ਚਾਹੇ ਸੱਟ, ਉਹ ਵੀ ਲੱਗ ਜਾਊ। ਵਾਪਸ ਆਇਆ ਕਰੋ ਫੁਰਤੀ ਨਾਲ। ਪੁਰਾਣੇ ਤੀਹ, ਨਵੇਂ ਪੰਦਰਾਂ, ਹੱਥ ਲਾ ਕੇ ਪੂਰੇ ਕਰੋ ਭਾਈ ਤੀਹ ਆਪਦੇ। ਇੱਥੇ ਆ ਕੇ ਤੀਹ ਹੋਣੇ ਵਾਪਸ ਮੇਰੇ ਹਿਸਾਬ ਚ। ਲਾਓ ਲਾਓ, ਕੋਈ ਨਾ, ਸਾਹ ਲਾ ਕੇ ਲਾ ਲਓ, ਸਾਹ ਲਾ ਕੇ ਲਾ ਲਓ। ਗੁੱਡ ਗੁੱਡ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਪੂਰੇ ਕਰੋ ਪੁੱਤ, ਪੂਰੇ ਕਰੋ, ਪੂਰੇ ਕਰੋ ਬਗੀਚੜ ਸਾਹਿਬ, ਪੂਰੇ ਕਰੋ। ਐਕਸਰਸਾਈਜ਼ ਕਦੇ ਨਹੀਂ ਘਟਾਈ ਦੀ ਹੁੰਦੀ, ਜੇ ਵਧਾਉਣੀ ਨਹੀਂ ਤਾਂ ਘਟਾਉਣੀ ਵੀ ਨਹੀਂ, ਇਹੀ ਅਸੂਲ ਆ।
ਛੇ ਛੇ।
ਟੱਚ ਕਰੋ, ਖੋਲੋ ਲੱਤਾਂ। ਛੇ ਮਿੰਟ ਹੋਏ ਨੇ ਆਪਾਂ ਨੂੰ ਹਜੇ ਸਾਰੇ ਹੀ, ਕੁੱਲ ਮਿਲਾ ਕੇ ਛੇ ਮਿੰਟ। ਬਾਈ ਨੂੰ ਠੰਡਾ ਠੰਡਾ ਪਿਲਾ ਦੇ ਫਤਿਹ, ਪਿਲਾ ਦੇ, ਪਿਲਾ ਦੇ। ਖੋਲ ਦੋ, ਖੋਲ ਦੋ, ਖੋਲ ਦੋ, ਹੱਥ ਲਾਓ ਥੱਲੇ, ਖੋਲੋ, ਹੱਥ ਲਾ ਕੇ ਲੱਤਾਂ ਸਮਾਰ ਕੇ ਖੋਲੋ, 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 ਖੋਲੋ।
ਇਹ ਵੀ ਐਕਸਰਸਾਈਜ਼ ਆ। ਚਲੋ ਵਾਪਸ ਆਓ, ਹੌਲੀ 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 ਹੌਲੀ, ਹੱਥਾਂ ਦੇ ਭਾਰ ਦੇ ਕੇ। ਹਾਂ, ਗੁੱਡ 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 ਗੁੱਡ। ਚਲੋ ਇੱਧਰ ਮੂੰਹ ਕਰੋ, ਪੰਜਾਹ ਦੀ ਸਪੀਡ ਤੇ ਗੋ। ਟਰਨ ਟਰਨ ਲੈਣੀ ਆ। ਹਾਂ, ਚਲੋ ਵਾਪਸ। ਕੋਈ ਨਹੀਂ, ਸਾਰਾ ਕੁਝ ਹੋ ਜਾਂਦਾ ਹੁੰਦਾ, ਬੰਦਾ ਹਰੇਕ ਚੀਜ਼ ਕਰ ਸਕਦਾ ਜੇ ਕਰਨ ਵਾਲਾ ਹੋਵੇ, ਠੀਕ ਆ। ਤੁਹਾਡੇ ਦੇ ਵਿੱਚ ਕੌਨਫੀਡੈਂਸ ਹੋਣਾ ਚਾਹੀਦਾ। ਜੇ ਐਕਸਰਸਾਈਜ਼ ਕਰੋਗੇ, ਐਕਸਰਸਾਈਜ਼ ਦੇ ਨਾਲ ਹੀ ਕੌਨਫੀਡੈਂਸ ਆਉਣਾ ਤੁਹਾਨੂੰ ਤੁਹਾਨੂੰ ਹੋਣਾ, ਹਾਂ ਮੈਂ ਕੀਤਾ ਇਹ ਚੀਜ਼, ਮੈਂ ਕਰ ਸਕਦਾ। ਰੈਡੀ, ਗੋ। ਆਪਾਂ ਆਪਾਂ ਕੋਚ ਸਾਹਿਬ ਇੱਧਰ ਕਿੱਧਰ ਚਲੇ ਗਏ? ਉਹ ਪਾਣੀ ਪੀ ਲਓ। ਹਾਂ, ਤੂੰ ਜਵਾਕਾਂ ਨੂੰ ਸਿਖਾ ਬਈ ਬਈ ਆ ਪਾਣੀ ਪੂਣੀ ਪੀਓ। ਆ ਕੋਚ ਸਾਹਿਬ ਸਾਡੇ ਉੱਧਰ ਚਲੇ ਗਏ। ਹੈਂ, ਜਵਾਕ ਇੱਧਰ ਐਕਸਰਸਾਈਜ਼ ਕਰਦੇ ਆ। ਪਾਣੀ ਦਾ ਮਤਲਬ ਨਹੀਂ ਪੀਣ ਦਾ, ਪਾਣੀ ਦਾ ਅੰਦਰੋਂ ਕੱਢੋ ਵਿੱਚੋਂ। ਰੈਡੀ, ਗੋ। ਟਿਕਾਣੇ ਤੇ ਆਇਆ ਕਰੋ ਹਿੰਮਤ ਨਾਲ। ਦੇਖੀ ਜਵਾਕ ਨਾ ਮਹਿਤੀ ਕੋਈ। ਫੁਰਤੀ ਨਾਲ ਪੁੱਤ ਬਣ ਕੇ, ਫੁਰਤੀ ਨਾਲ, ਫੁਰਤੀ ਨਾਲ, ਫੁਰਤੀ ਨਾਲ। ਹਾਂ, ਇਹਨੂੰ ਲੋਹਾ ਬਣਾ ਲਓ, ਇਹਨੂੰ ਗੋਹਾ ਬਣਾ ਲਓ, ਇਹ ਤੁਹਾਡੇ ਤੇ ਆ। ਲੋਹਾ ਬਣਾਉਣਾ ਕੀ ਬਣਾਉਣਾ? ਤੁਸੀਂ ਇੱਧਰ ਰਹੋ, ਜ਼ਰੂਰੀ ਭੈਣ ਦੇ ਲਪੇਟ ਚ ਨਾ ਆਇਓ। ਰੈਡੀ, ਗੋ। ਰਾਜਾ ਸਿਰੇ ਨਹੀਂ ਲੱਗਦੀ ਖੇਡ। ਸਾਰੀ ਦਿਹਾੜੀ ਦੇ ਵਿਹਲੇ ਹੋ ਤੁਸੀਂ। ਅੱਠ ਵਜੇ ਤੋਂ ਨੌ, ਦਸ, ਗਿਆਰਾਂ, ਬਾਰਾਂ, ਇੱਕ, ਦੋ, ਤਿੰਨ, ਚਾਰ, ਅੱਠ ਘੰਟੇ ਹੋ ਗਏ। ਸ਼ਰਮ ਖਾਓ ਮਾੜੀ ਮੋਟੀ, ਫੇਰ ਵੀ ਤੁਹਾਡੇ ਪੈਰ ਨਹੀਂ ਹਿਲਦੇ। ਹੈਂ, ਗੋ। ਮਜ਼ੇ ਨਾਲ ਲਾਓ ਜ਼ੋਰ ਕਿ ਤੁਹਾਨੂੰ ਹੁਣ ਇਹਨੇ ਜ਼ੋਰ ਮਾਰਦਾ ਫੁੱਲ, ਉਹੀ ਡਿਲੇ ਹੋ ਗਿਆ ਕੰਮ, ਦੋ ਤਿੰਨ ਐਕਸਰਸਾਈਜ਼ਾਂ ਰਹਿ ਰਹਿ ਗਈਆਂ। ਲਿਮਟ ਨਾਲ ਹੀ ਜ਼ੋਰ ਲਾਉਣਾ ਆਪਾਂ, ਠੀਕ ਹੈ। ਇਹ ਕਿਹੜਾ ਇੱਕ ਦਿਨ ਦਾ ਕੰਮ ਆ ਬਈ ਅੱਜ ਹੀ ਆਪਾਂ ਹਜ਼ਾਰ ਸਪ੍ਰਿੰਟ ਲਾ ਕੇ ਆਪਾਂ ਅੱਜ ਹੀ ਪਲੇਅਰ ਬਣ ਨਾ। ਗੋ। ਮਜ਼ੇ ਨਾਲ, ਬਸ ਮਜ਼ੇ ਨਾਲ, ਮਜ਼ਾ ਇੰਜੋਏ ਕਰੋ ਨਾਲ ਇੰਜੋਏ। ਹਾਂ, Good good good, enjoy ਕਰੋ, ਇੰਜੋਏ ਨਾਲ। ਇਹ ਨਹੀਂ ਕਿ ਸਟ੍ਰੈਸ ਟੈਨਸ਼ਨ ਲੈਣੀ ਵੀ ਬਹੁਤ ਔਖਾ ਕੰਮ ਆ ਜੀ, ਪਤਾ ਨਹੀਂ ਕੀ ਪਹਾੜ ਡੱਪੂ ਹੈਂ, ਪਤਾ ਨਹੀਂ ਕੀ ਹੋ ਜੂ ਕੁਛ। ਓਲੰਪਿਕ ਵਾਲੇ ਸੋਲਾਂ ਸੋਲਾਂ ਘੰਟੇ ਕਰਦੇ ਆ। ਮੀਤੇ ਤੁਹਾਡੀ ਹੋ ਗਈ, ਰੱਸਾ ਲੰਮਕ ਲਿਆ, ਡੰਡ ਲਾ ਲੇ, ਸਪ੍ਰਿੰਟਾਂ ਲਾ ਲਈਆਂ ਕਿੰਨੀ ਕਿੰਨੀਆਂ
ਨਾਲ ਹੀ ਲਾਈ ਜਾਂਦੇ।
ਪਹਿਲਾਂ ਅੱਜ ਜਿਹੜੀ ਲਾਉਣੇ ਹੁੰਦੇ ਤੁਸੀਂ। ਚਲੋ ਇੱਧਰ ਮੂੰਹ ਕਰੋ, ਸਿੱਧਾ ਸਟਾਰਟ ਲੈਣਾ, ਗੋ।
ਵੀਹ ਵੀਹ ਲਾ ਦੇ।
ਰਿਲੈਕਸ। ਕਦੋਂ ਵੀ ਲਾ ਦੀਆਂ ਕੰਨ ਤੇ ਮਾਰੂ ਮੈਂ।
ਡੰਡ ਲਾਇਆ ਵੀ।
ਵੀਹ ਲਾ ਤੇ ਲਾਓ ਉਧਰੋਂ ਦਸ ਬੈਗ ਦਸ ਸਿੱਧੀਆਂ ਮੇਰੇ ਤੱਕ ਪੰਜ ਮੀਟਰ। ਗੋ, ਖਿੱਚ ਕੇ, ਰਿਲੈਕਸ, ਬਾਏ, ਗੋ। ਬਸ ਬਸ ਬਸ, ਗੁੱਡ। ਮਿੱਟੂ ਸਾ ਗਿਆ, ਮਿੱਟੂ ਜਮੇ ਮਜ਼ੇ ਨਾਲ, ਮਜ਼ੇ ਪਿੱਛੇ ਹੋ ਕੇ ਪੁੱਤ ਬਣ, ਠੀਕ ਆ? ਗੋ। ਯਾਰੋ ਸ਼ੂ ਲਾ ਕੇ, ਸ਼ੂ ਲਾ ਕੇ ਕਰਿਆ ਕਰੋ ਪੁੱਤ ਬਣ ਕੇ। ਆ ਤੇਰਾ ਪੈਰ ਨਿਕਲ ਗਿਆ ਹੁਣ।
ਹਾਂਜੀ।
ਹਾਂ, ਸ਼ੂ ਲਾ ਕੇ ਐਕਸਰਸਾਈਜ਼ ਤਾਂ ਜਿੰਨੀ ਪੈ ਨੰਗੇ ਪੈਰੀ ਹੋ ਜਾਏ ਚੰਗੀ ਗੱਲ ਆ। ਸ਼ੂ ਦਾ ਇਹ ਹੁੰਦਾ ਵੀ ਕਿਤੇ ਕੋਈ ਆਪਣਾ ਮਾਸ ਮਾਸ ਫਟ ਗਿਆ ਜਾਂ ਕੁਝ ਹੋਰ ਹੋ ਗਿਆ, ਉਹਦੇ ਲਈ ਆ ਸ਼ੂ, ਨਹੀਂ ਤਾਂ ਨੰਗੇ ਪੈਰੀ ਤਾਂ ਬਾਹਲੀ ਚੰਗੀ ਚੀਜ਼ ਆ। ਗੋ। ਜਵਾਕਾਂ ਦੇ ਮਨ ਖੜੋ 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 ਓਏ। ਮਿੱਤੂ ਰੈਡੀ, ਗੋ। ਖਿੱਚ ਕੇ ਆ ਮਿੱਤਿਆ, ਗੁੱਡ। ਮਿੱਤੂ ਅੱਗੇ ਪਿੱਛੇ ਰਹਿੰਦੇ ਇਹਨਾਂ ਤੋਂ। ਮਿੱਤੂ ਨੇ ਦੱਬ ਲਏ, ਬਰਾਬਰ ਚੜਨ ਲੱਗ ਗਿਆ ਮਿੱਤੂ। ਗੋ, ਖਿੱਚ ਕੇ, ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ ਪੁੱਤ, ਛਾ ਗਏ ਛਾ ਗਏ, ਬਹੁਤ ਵਧੀਆ ਸ਼ੇਰੋ। ਬਰੇ ਬਈ ਗੋ, ਪਰੇ ਹੋ ਜਾ ਕਰੋ ਯਾਰ ਜਵਾਕਾਂ ਕੋਲ ਤੁਸੀਂ। ਚੱਲ ਇੱਥੇ ਖੜ ਜਾਓ ਮਿੱਤੂ, ਇੱਥੇ ਖੜ ਜਾਓ ਮਿੱਤੂ। ਰੈਡੀ, ਗੋ। ਗੁੱਡ ਮਿੱਤਿਆ, ਗੁੱਡ। ਸਟ੍ਰੈਚ ਕਰੋ, ਸਟ੍ਰੈਚ ਕਰੋ, ਕਰੋ ਕਰੋ ਸਟ੍ਰੈਚ, ਖੋਲੋ ਲੱਤਾਂ। ਹਾਂ ਹਾਂ, ਹੱਥ ਲਾ ਕੇ, ਗੁੱਡ। ਖੋਲ ਦੋ, ਖੋਲ ਦੋ, ਖੋਲ ਦੋ, ਲਾ ਦੋ ਬੈਕ ਥੱਲੇ ਮੀਤੇ, ਲਾ ਦੇ, ਲਾ ਦੇ। ਮੀਤੇ ਨੇ ਲਾਤੀ ਬੈਕ ਥੱਲੇ ਆ, ਮੀਤੇ ਨੇ ਬੈਕ ਲਾਤੀ ਥੱਲੇ। ਚੱਲ ਮੀਤਿਆ, ਆ ਵੈਰੀ ਗੁੱਡ, ਆ ਵੈਰੀ ਗੁੱਡ। ਮਾਰੋ ਤਾੜੀ ਮੀਤੇ ਦੇ ਨਾਂ ਤੇ।
ਚਲੋ ਵਾਪਸ ਵਾਪਸ ਆ ਜਾਓ, ਵਾਪਸ। ਗੁੱਡ ਗੁੱਡ ਪੁੱਤ। ਹਾਂ, ਸਟ੍ਰੈਚਿੰਗ ਬਾਹਲੀ ਬੈਸਟ ਆ। ਹੂੰ, ਟੱਪ ਲਓ ਮਾੜਾ ਜਿਹਾ। ਹਾਂ, ਲੱਤਾਂ ਹਿਲਾਓ। ਗੁੱਡ। ਚਲੋ ਰਿਲੈਕਸ ਕਰੋ, ਬਹਿ ਜਾਓ, ਬਹਿ ਜਾਓ ਥੱਲੇ। ਗੋ। ਔਰ ਕਦੇ ਨਹੀਂ ਮਾਰਿਆ ਵੀ ਤੂੰ। ਚਲੋ ਬਈ, ਗੋ। ਅਮਿਤਾਭ ਛਾ ਗਿਆ, ਛੱਡ ਗਿਆ ਪਿੱਛੇ ਹੀ ਢੱਠੇ ਉਹਨਾਂ ਨੂੰ। ਹੋਵੋ ਰੈਡੀ, ਗੋ। ਹੂੰ, ਬੱਲੇ ਤੇਰੇ, ਬੜਾ ਜ਼ੋਰ ਮਾਰਦਾ। ਗੋ। ਗੁੱਡ, ਬਹੁਤ ਵਧੀਆ। ਗੋ। Good good good. ਛੋਟੇ ਆ ਬਈ ਬਹੁਤ। ਥੱਲੇ ਬਹਿ ਜਾਓ।